ਮੇਲਾ ਜਿਹੜਾ ਬਾਈ ਹਰ ਸਾਲ ਮਨਾਇਆ ਜਾਂਦਾ ਹੈ ਧੂਮਧਾਮ ਨਾਲ ਇਸੇ ਤਰ੍ਹਾਂ, ਤੇ ਲੋਕਾਂ ਦੀ ਸ਼ਰਧਾ ਆ, ਇੱਛਾ ਆ, ਮਾਤਾ ਰਾਣੀ ਤੋਂ ਇਹ ਮੰਨਤ ਮੰਗਦੇ ਆ, ਮੰਨਤ ਪੂਰੀ ਹੁੰਦੀ ਆ। ਲੋਕ ਆਪਣੀ ਆਪਣੀ ਇੱਛਾ ਅਨੁਸਾਰ ਕੋਈ ਕੁੰਡੀਆਂ ਪਵਾਉਂਦਾ, ਗੱਡੀ ਖਿੱਚਦਾ, ਕੋਈ ਤ੍ਰਿਸ਼ੂਲ ਪਵਾਉਂਦਾ, ਕੋਈ ਜੀਪ ਤੇ ਤ੍ਰਿਸ਼ੂਲ ਪਵਾਉਂਦਾ, ਕੋਈ ਸੂਈਆਂ ਤੇ ਸਰੀਰ ਤੇ ਪੂਰੇ ਸੂਈਆਂ ਪਵਾਉਂਦਾ ਵਾ।
बहुत अच्छी है, बहुत बहुत अच्छे से मनाया जा रहा है।
ਇਹ ਭਾਈ ਮਾਰੀ ਅੰਮਾ ਦਾ ਮੇਲਾ ਹਰ ਸਾਲ ਧੂਮ ਧਾਮ ਨਾਲ ਮਨਾਇਆ ਜਾਂਦਾ। ਤਰਸ਼ੂਲ ਪਵਾਉਂਦੇ, ਗ- ਗੱਡੀਆਂ ਖਿੱਚਦੇ ਤੇ ਅਗਨੀਕੁੰਡ ਹੁੰਦਾ ਆਪਣੇ ਸਬ ਨਿਊ ਸਬਜ਼ੀ ਮੰਡੀ 'ਚ। ਉੱਥੇ ਭਾਈ ਬਹੁਤ ਵਧੀਆ ਸਾਰੇ ਸ਼ਰਧਾਲੂ ਦੂਰੋਂ ਦੂਰੋਂ ਆਉਂਦੇ ਆ ਮਨਾਉਣ।
ਏਦਾਂ ਹੀ ਅਸੀਂ ਹਰ ਸਾਲ ਕਰਦੇ ਆ, ਇਹੀ ਬਵੰਜਾ ਬਵੰਜਾ ਸਾਲ ਤੋਂ ਲਗਾਤਾਰ ਕਰਦੇ ਆ ਰਹੇ ਆ। ਐਤਕੀ ਮਾਤਾ ਰਾਣੀ ਦੀ ਕਿਰਪਾ ਨਾਲ ਬਵੰਜਵਾਂ ਸਾਡਾ ਜਿਹੜਾ ਮੇਲਾ ਹੈ ਉਹ ਸਫਲਤਾਪੂਰਵਕ ਹੋ ਰਿਹਾ ਹੈ।
ਜੈ ਮਾਤਾ ਦੀ ਦੋਸਤੋ, ਮੇਰਾ ਨਾਮ ਹੈ ਹਰਦੀਪ ਦੁਆ, ਤੁਸੀਂ ਦੇਖ ਰਹੇ ਹੋ Ludhiana Live। ਤੁਹਾਨੂੰ ਦੱਸਦਾ ਕਿ ਬਹੁਤ ਧੂਮ-ਧਾਮ ਦੇ ਨਾਲ ਜਿਹੜਾ ਹੈਗਾ ਸ਼ੀਤਲਾ ਮਾਤਾ ਦਾ ਮੇਲਾ ਜਿਹੜਾ ਅੱਜ Ludhiana ਸ਼ਹਿਰ ਦੇ ਵਿੱਚੋਂ ਨਿਕਾਲਿਆ ਜਾ ਰਿਹਾ ਹੈਗਾ ਵੈ। ਬਿਲਕੁਲ ਪਰੰਪਰਾ ਜਿਹੜੀ ਹੈ, ਸਾਊਥ ਦੀ ਪਰੰਪਰਾ ਜਿਹੜੀ ਹੈ, ਉਹ ਤੁਹਾਨੂੰ ਇਹ Ludhiana ਸ਼ਹਿਰ ਦੇਖਣ ਨੂੰ ਮਿਲੇਗੀ। ਆਓ ਗੱਲ ਕਰਦੇ।
ਜੈ ਮਾਤਾ ਦੀ ਭਾਈ ਸਾਰਿਆਂ ਨੂੰ। ਸਾਡਾ ਮੇਲਾ ਜਿਹੜਾ ਭਾਈ ਹਰ ਸਾਲ ਮਨਾਇਆ ਜਾਂਦਾ ਹੈ ਧੂਮਧਾਮ ਨਾਲ ਇਸੇ ਤਰ੍ਹਾਂ, ਤੇ ਲੋਕਾਂ ਦੀ ਸ਼ਰਧਾ ਆ, ਇੱਛਾ ਆ, ਮਾਤਾ ਰਾਣੀ ਤੋਂ ਇਹ ਮੰਨਤ ਮੰਗਦੇ ਆ, ਮੰਨਤ ਪੂਰੀ ਹੁੰਦੀ ਆ। ਲੋਕ ਆਪਣੀ ਆਪਣੀ ਇੱਛਾ ਅਨੁਸਾਰ ਕੋਈ ਕੁੰਡੀਆਂ ਪਵਾਉਂਦਾ, ਗੱਡੀ ਖਿੱਚਦਾ, ਕੋਈ ਤ੍ਰਿਸ਼ੂਲ ਪਵਾਉਂਦਾ, ਕੋਈ ਜੀਪ ਤੇ ਤ੍ਰਿਸ਼ੂਲ ਪਵਾਉਂਦਾ, ਕੋਈ ਸੂਈਆਂ ਤੇ ਸਰੀਰ ਤੇ ਪੂਰੇ ਸੂਈਆਂ ਪਵਾਉਂਦਾ ਵਾ। ਤਾਂ ਏਦਾਂ ਹੀ ਹਰ ਸਾਲ ਏਦਾਂ ਹੀ ਹਰ ਸਾਲ ਕਰਦੇ ਆ, ਇਹੀ ਬਵੰਜਾ ਬਵੰਜਾ ਸਾਲ ਤੋਂ ਲਗਾਤਾਰ ਕਰਦੇ ਆ ਰਹੇ ਆ। ਐਤਕੀ ਮਾਤਾ ਰਾਣੀ ਦੀ ਕਿਰਪਾ ਨਾਲ ਬਵੰਜਵਾਂ ਸਾਡਾ ਜਿਹੜਾ ਮੇਲਾ ਹੈ ਉਹ ਸਫਲਤਾਪੂਰਵਕ ਹੋ ਰਿਹਾ ਹੈ। ਇਹ ਮਾਤਾ ਰਾਣੀ ਕਿਰਪਾ ਕਰੇ, ਏਦਾਂ ਹੀ ਹਰ ਸਾਲ ਮੰਨਦਾ ਰਹੇ। ਜੈ ਮਾਤਾ ਦੀ, ਜੈਕਾਰਾ ਸ਼ੀਤਲਾ ਮਾਈ ਦਾ, ਬੋਲ ਸਾਚੇ ਦਰਬਾਰ ਜੈ।
ਕੀ
ਸ਼ੀਤਲਾ ਮਾਤਾ ਪੂਜਾ ਜੀ ਹਰ ਸਾਲ ਮਨਾਇਆ ਜਾਂਦਾ ਹੈ ਤੇ ਅੱਗੇ ਆਉਣ ਵਾਲੇ ਸਮੇਂ ਵਿੱਚ ਵੀ ਮਨਾਇਆ ਜਾਵੇਗਾ। ਬੋਲ ਸਾਚੇ ਦਰਬਾਰ ਕੀ ਜੈ।
ਕਿਉਂਕਿ ਇਹ ਮਾਤਾ ਮਾਰੀ ਅੰਮਾ ਦਾ ਪ੍ਰੋਗਰਾਮ ਇਹਨਾਂ ਸੀਤਲਾ ਮਾਤਾ ਜੀ ਦੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਧੂਮਧਾਮ ਨਾਲ Ludhiana ਦੇ ਵਿੱਚ ਮਨਾਇਆ ਜਾ ਰਿਹਾ ਹੈ, ਜੋ ਕਿ ਕੱਲ ਇੱਥੇ ਜਾਗਰਣ ਸੀਗਾ ਸੀਤਲਾ ਮਾਤਾ ਦਾ, ਇੱਥੇ ਮਾਸਟਰ ਸੰਜੂ ਜੀ ਹਾਜ਼ਰੀ ਭਰਨ ਪਹੁੰਚੇ ਸੀ ਤੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਧੂਮਧਾਮ ਨਾਲ ਸ਼ੋਭਾ ਯਾਤਰਾ ਮਨਾਇਆ ਜਾ ਰਿਹਾ ਹੈ। ਤੇ ਅੱਜ ਇਹ ਮਾਤਾ ਰਾਣੀ ਦੀ ਪੂਰੀ ਕਿਰਪਾ ਰਹਿੰਦੀ ਹੈ ਭਗਤਾਂ ਤੇ, ਤੇ ਹਰ ਸਾਲ ਦੀ ਤਰ੍ਹਾਂ ਜਿਹੜੇ ਭਗਤ ਜਾਂਦੇ ਹੁੰਦੇ ਨੇ ਉਹ ਤ੍ਰਿਸ਼ੂਲ ਪਵਾਉਂਦੇ ਨੇ ਮਾਤਾ ਰਾਣੀ ਦੇ, ਤੇ ਤ੍ਰਿਸ਼ੂਲ ਪਵਾ ਕੇ ਆਪਣੀ ਆਪਣੀ ਹਾਜ਼ਰੀ ਕਬੂਲ ਕਰਦੇ ਨੇ ਤੇ ਮਾਤਾ ਰਾਣੀ ਇਹਨਾਂ ਦੀ ਮਨੋਕਾਮਨਾ ਪੂਰੀ ਕਰਦੇ ਆ। ਤੇ ਮੈਂ ਇਹ ਚਾਹੁੰਦਾ ਕਿ ਹਰ ਹੋਰ ਵੀ ਜਿੰਨੀ ਵੀ ਸੰਗਤ ਹੈ ਸਾਰੀ ਜੁੜੋ ਤੇ ਆਓ ਮਾਤਾ ਰਾਣੀ ਦੇ ਸੀਤਲਾ ਮਾਤਾ ਦੇ ਸ਼ੋਭਾ ਯਾਤਰਾ ਦੇ ਵਿੱਚ ਹੈ। ਸੋ ਮਾਤਾ ਦੇ ਵਿੱਚ ਜੁੜ ਕੇ ਮਾਤਾ ਰਾਣੀ ਦੀ ਮ- ਸ਼ਾਨ ਵਧਾਓ ਤੇ ਅਸੀਂ ਜੈਕਾਰਾ ਲਾਉਂਦੇ ਹੋਏ ਥੋੜੀ ਦੇਰ ਦੇ ਵਿੱਚ ਸ਼ੋਭਾ ਯਾਤਰਾ ਸਟਾਰਟ ਕਰਾਂਗੇ ਸ਼ੀਤਲਾ ਮਾਤਾ ਜੀ ਦੇ ਮਾਰੀ ਅੰਮਾ ਦਾ। ਬੋਲ ਸੱਚੇ ਦਰਬਾਰ ਕੀ ਜੈ।
ਇਹ ਭਾਈ ਮਾਰੀ ਅੰਮਾ ਦਾ ਮੇਲਾ ਹਰ ਸਾਲ ਧੂਮ ਧਾਮ ਨਾਲ ਮਨਾਇਆ ਜਾਂਦਾ। ਤਰਸ਼ੂਲ ਪਵਾਉਂਦੇ, ਗ- ਗੱਡੀਆਂ ਖਿੱਚਦੇ ਤੇ ਅਗਨੀ ਕੁੰਡ ਹੁੰਦਾ ਆਪਣੇ ਸਬ ਨਿਊ ਸਬਜ਼ੀ ਮੰਡੀ 'ਚ। ਉੱਥੇ ਭਾਈ ਬਹੁਤ ਵਧੀਆ ਸਾਰੇ ਸ਼ਰਧਾਲੂ ਦੂਰੋਂ ਦੂਰੋਂ ਆਉਂਦੇ ਆ ਮਨਾਉਣ।
ਕਿੰਨਾ ਇੰਤਜ਼ਾਰ ਰਹਿੰਦਾ ਪੂਰਾ ਸਾਲ ਇਸ ਮੇਲੇ ਦਾ?
ਬਹੁਤ ਵਧੀਆ ਇੰਤਜ਼ਾਰ ਰਹਿੰਦੇ ਸਾਰਿਆਂ ਨੂੰ, ਸਾਲ ਤੇ ਹੁੰਦਾ ਜੀ, ਚਾਅ ਹੁੰਦਾ ਵਾ।
ਅੱਛਾ, ਕਿੱਧਰੋਂ ਕਿੱਧਰੋਂ ਸੰਗਤਾਂ ਆਈਆਂ ਹੋਈਆਂ ਨੇ?
ਭਾਈ ਕਾਫੀ ਸਾਈਡੋਂ ਆਈਆਂ ਜੀ ਸੰਗਤਾਂ, ਇੱਧਰੋਂ ਮਦਰਾਸ ਚੋਂ ਵੀ ਆਏ, ਕਿਤੇ ਹੋਰ ਵੀ ਆਏ ਆ, ਬਾਕੀ ਹੋਰ ਜ਼ਿਲ੍ਹੇ ਦੇ ਬੰਦੇ ਬਥੇਰੇ ਆਏ ਆ ਜਿਹੜੇ ਆਉਂਦੇ ਹਰ ਸਾਲ ਦੇਖਣ ਮੇਲਾ।
ਕਿੱਦਾਂ ਦੀ ਤਿਆਰੀਆਂ ਕੀਤੀਆਂ ਗਈਆਂ ਮੇਲੇ ਨੂੰ ਲੈ ਕੇ?
ਭਾਈ ਤੁਸੀਂ ਦੇਖ ਹੀ ਸਕਦੇ ਹੋ ਕਿੰਨੀ ਰੋਡ ਲੱਗ- ਜਾਮ ਆ ਜਾਂ ਕਿੰਨੀ ਰੌਣਕ ਆ, ਇਹ ਸਭ ਤਿਆਰੀਆਂ ਜੀ।
ये त्रिशूल पाते हैं, ये अग्निकुंड करते हैं, आग से चलते हैं और ये गड्डियाँ खींचते हैं।
पूरा साल कितना इंतजार रहता है मेले का?
हैं?
पूरा साल मेले का कितना इंतजार रहता है?
बहुत ज़्यादा इंतजार रहता है, हर खुशियाँ आती हैं सबको मेले जब आता है ये।
ਜਾਉਂਗੇ ਦਾਣਾ ਮੰਡੀ, ਜਾਉਂਗੇ ਸਬਜ਼ੀ ਮੰਡੀ, ਅਗਨੀਕੁੰਡ ਦੀ ਤਿਆਰੀ ਚੱਲਦੀ ਵੀ, ਹਲੇ ਤਰਸ਼ੂਲ ਦੇ ਫੇਰੇ ਹੋ ਰਹੇ ਆ। ਆਣਗੇ ਫਿਰ ਤਰਸ਼ੂਲ ਪਾਣਗੇ, ਪਾ ਕੇ ਫਿਰ ਇੱਥੋਂ ਦੀ ਸਿੱਧਾ ਹੀ ਮੰਡੀ ਜਾਣਗੇ।
ਮੇਲਾ ਕਿੱਥੋਂ ਸ਼ੁਰੂ ਹੋ ਰਿਹਾ, ਕਿੱਥੇ ਖਤਮ ਹੋਏਗਾ?
ਮੇਲਾ ਭਾਈ ਮਾਤਾ ਰਾਣੀ ਚੌਂਕ ਤੋਂ ਲੈ ਕੇ ਗੰਦੇ ਨਾਲੇ ਤੱਕ ਖਤਮ ਹੋਏਗਾ। ਹਾਂਜੀ।
ਤੇ ਇਹਦੇ ਵਿੱਚ ਕੀ ਕੀ ਤਿਆਰੀਆਂ, ਕਿੱਦਾਂ ਭਗਤ ਜਿਹੜੇ ਨੇ ਕਿਸ ਪ੍ਰਕਾਰ ਦੇ ਨਾਲ?
ਤਾਂ ਭਾਜੀ ਸੁੱਖਣਾ ਸੁੱਖੀ ਸਾਰਿਆਂ ਨੇ, ਜਿਨ੍ਹਾਂ ਦੀ ਪੂਰੀ ਹੋ ਰਹੀ ਆ ਤੇ ਉਹ ਕਰ ਰਹੇ ਨੇ, ਜਿਨ੍ਹਾਂ ਨਹੀਂ ਹੋਈ ਉਹ ਕਰ।
ਕਿਸ ਪ੍ਰਕਾਰ ਦੀ ਸੁਖਣਾ ਸੁੱਖੀ ਜਾਂਦੀਆਂ ਨੇ?
ਹੁਣ ਭਾਜੀ ਇਹ ਤਾਂ ਆਪਣੀ ਆਪਣੀ ਇੱਛਾ ਹੁੰਦੀ ਉਹਨਾਂ ਦੀ, ਆਪਣੀ ਆਪਣੀ ਇੱਛਾ ਹੁੰਦੀ, ਜਿਵੇਂ ਪੂਰੀ ਹੋ ਗਈ ਉਹ ਕਰਨਗੇ। ਜੈ ਮਾਤਾ ਦੀ।
मैंने खुशी के मारा खुद मैंने इलाहाबाद से यहाँ आया है, दर्शन करने के लिए यहाँ आई हूँ इतनी दूर से।
कहाँ से आए हो?
इलाहाबाद से आई हूँ, संगम से, संगम से आई हूँ। मेरा नाम रेखा देवी।
तो कैसे आज यहाँ पर कैसे मनाया जा रहा है पंजाब में?
यहाँ बहुत सुंदर मनाई जा रही है मेला।
क्या क्या तैयारियां की हैं, क्या होने वाला है?
इसमें गले में त्रिशूल घोंपते हैं, जीप में घसते हैं और पूजा होता है और बड़ा मान होता है। भाई भला करती है देवी सबको, तब ना भला करते हैं।
ਕੈਮਰਾ ਪਰਸਨ ਹਨੀ ਦੇ ਨਾਲ ਹਰਦੀਪ ਦੁਆ ਨੂੰ ਦਿਓ ਇਜਾਜ਼ਤ, ਜੈ ਮਾਤਾ ਦੀ।